ਟੈਕਸ ਦੇਣਾ ਪਵੇਗਾ। ਜਨਤਾ ਕੁਰਲਾ ਉੱਠੀ, ਹਾਹਾਕਾਰ ਮਚ ਉੱਠੀ। ਇਹਦੇ ਦਿਮਾਗ ਵਿੱਚ ਵਿਚਾਰ ਆਇਆ ਕਿ ਜੇ ਕਸ਼ਮੀਰ ਦੇ ਵਿਦਵਾਨ ਬ੍ਰਾਹਮਣਾਂ ਨੂੰ ਮੁਸਲਮਾਨ ਧਰਮ ਵਿੱਚ ਲਿਆਂਦਾ ਜਾਏ, ਪ੍ਰਚਾਰ ਕਰਾਇਆ ਜਾਏ ਤੇ ਛੇਤੀ ਇਸਲਾਮ ਦਾ ਫੈਲਾਅ ਹੋ ਸਕਦਾ ਹੈ। ਇਹਨੇ ਇਫਤਿਆਰ ਖਾਨ ਨੂੰ ਸੱਦਿਆ, ਸ਼ੇਰ ਅਫਗਨ ਦੀ ਉਪਾਧੀ ਦਿੱਤੀ, ਕਸ਼ਮੀਰ ਦਾ ਗਵਰਨਰ ਬਣਾਇਆ ਔਰ ਇਹਨੂੰ ਨਾਲ ਹੁਕਮ ਕੀਤਾ ਵੀ ਜਿੰਨੀ ਜਲਦੀ ਹੋ ਸਕੇ ਕਸ਼ਮੀਰ ਦੇ ਵਿਦਵਾਨ ਬ੍ਰਾਹਮਣਾਂ ਨੂੰ ਇਸਲਾਮ ਦੇ ਦਾਇਰੇ ਵਿੱਚ ਲਿਆਂਦਾ ਜਾਵੇ। ਸ਼ੇਰ ਅਫਗਨ ਨੇ ਤਲਵਾਰ ਖਿੱਚੀ ਹੈ। ਵਿਦਵਾਨ ਇਕੱਤਰ ਹੋ ਕੇ ਸ਼ੇਰ ਅਫਗਨ ਦੇ ਕੋਲੋਂ ਟਾਈਮ ਲਿਆ, ਕਹਿਣ ਲੱਗੇ ਸਾਨੂੰ ਸੋਚਣ ਦਾ ਸਮਾਂ ਦਿੱਤਾ ਜਾਏ। ਔਰ ਇਕੱਤਰ ਹੋ ਕੇ ਕਸ਼ਮੀਰ ਦੇ ਵਿਦਵਾਨ ਬ੍ਰਾਹਮਣਾਂ ਨੇ ਸਾਰੇ ਦੇਸ਼ ਦਾ ਚੱਕਰ ਲਾਇਆ, ਜੋਦੜੀਆਂ ਕੀਤੀਆਂ, ਲੇਕਿਨ ਕਿਸੇ ਨੇ ਬਾਂਹ ਨਹੀਂ ਫੜੀ। ਔਰੰਗਜ਼ੇਬ ਤੋਂ ਡਰਦਿਆਂ ਸਾਰਿਆਂ ਇਨਕਾਰ ਕਰ ਦਿੱਤਾ। ਇਹ ਵਾਪਸ ਕਸ਼ਮੀਰ ਪਹੁੰਚੇ ਨੇ। ਇੱਥੇ ਇੱਕ ਗੁਰੂ ਕਾ ਸਿੱਖ ਵਸਦਾ ਪੰਡਤ ਕਿਰਪਾ ਰਾਮ ਦੱਤ, ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਸਮੇਂ ਤੋਂ ਇਹ ਪਰਿਵਾਰ ਸਿੱਖੀ ਦੇ ਨਾਲ ਜੁੜਿਆ ਹੋਇਆ ਹੈ। ਇਹ ਵਿਦਵਾਨ ਬ੍ਰਾਹਮਣ ਇਕੱਤਰ ਹੋ ਕੇ ਪੰਡਤ ਕਿਰਪਾ ਰਾਮ ਦੱਤ ਦੇ ਕੋਲ ਧਰਮਸ਼ਾਲਾ ਵਿੱਚ ਪਹੁੰਚੇ ਨੇ, ਜਿੱਥੇ ਪੰਡਤ ਕਿਰਪਾ ਰਾਮ ਦੱਤ ਧਰਮ ਦਾ ਪ੍ਰਚਾਰ ਕਰ ਰਹੇ ਨੇ, ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਕਹਿਣ ਲੱਗੇ, ਪੰਡਤ ਜੀ, ਸਾਨੂੰ ਆਸਰਾ ਕੋਈ ਨਹੀਂ ਨਜ਼ਰ ਆ ਰਿਹਾ, ਆਪ ਜੀ ਕਿਰਪਾ ਕਰੋ, ਕੋਈ ਸੁਝਾਅ ਦਿਓ। ਪੰਡਤ ਕਿਰਪਾ ਰਾਮ ਦੱਤ ਦੀ ਨਜ਼ਰ ਗਈ ਹੈ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪਾਵਨ ਦਰ ਤੇ। ਪੰਡਤ ਕਿਰਪਾ ਰਾਮ ਦੱਤ 17 ਆਗੂ ਬ੍ਰਾਹਮਣਾਂ ਦੀ ਅਗਵਾਈ ਕਰਦੇ ਹੋਏ 500 ਬ੍ਰਾਹਮਣਾਂ ਦਾ ਜੱਥਾ ਲੈ ਕੇ ਕਸ਼ਮੀਰ ਤੋਂ ਚਾਲਾ ਪਾਇਆ। ਆਣ ਪਹੁੰਚੇ ਨੇ ਸ਼੍ਰੀ Anandpur Sahib, ਜਿਹੜੀ ਧਰਤੀ ਤੇ ਆਪਾਂ ਬੈਠੇ ਹੋਏ ਆ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਦਰਬਾਰ ਲੱਗਾ ਹੋਇਆ ਹੈ। ਇਹਨਾਂ ਕਸ਼ਮੀਰ ਦੇ ਵਿਦਵਾਨ ਬ੍ਰਾਹਮਣਾਂ ਨੇ ਗਲ ਵਿੱਚ ਪੱਲਾ ਪਾ ਕੇ ਜੋਦਰੀਆਂ ਲੈ ਕੇ ਆਖਿਆ, ਸੱਚੇ ਪਾਤਸ਼ਾਹ, ਸਾਡੇ ਧਰਮ ਨੂੰ ਖਤਰਾ ਹੈ, ਸਾਡੇ ਤਿਲਕ ਨੂੰ ਖਤਰਾ, ਸਾਡੇ ਜੰਜੂ ਨੂੰ ਖਤਰਾ ਹੈ, ਆਪ ਜੀ ਕਿਰਪਾ ਕਰੋ। ਅਸਾਂ ਸੁਣਿਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪਾਵਨ ਦਰ ਤੋਂ ਅੱਜ ਤੱਕ ਸਵਾਲੀ ਖਾਲੀ ਕੋਈ ਨਹੀਂ ਗਿਆ। ਆਪ ਜੀ ਕਿਰਪਾ ਕਰੋ, ਸਾਡੇ ਧਰਮ ਦੀ ਰੱਖਿਆ ਕਰੋ। ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਤਿਆਰੀ ਕਰ ਲਈ ਹੈ, ਭਰੋਸਾ ਦਵਾਇਆ ਵੀ ਤੁਹਾਡੇ ਧਰਮ ਦੀ ਰੱਖਿਆ ਕੀਤੀ ਜਾਵੇ। ਸਿਰ ਦੇ ਕੇ ਕਰੀਏ ਸਵਾਲ ਪੂਰਾ, ਦਰ ਆਏ ਸਵਾਲੀ ਨੂੰ ਮੋੜੀਏ ਨਾ। ਪੱਥਰ ਲੱਖ ਜਹਾਨ ਦੇ ਝੱਲ ਲਈਏ, ਸ਼ੀਸ਼ਾ ਦਿਲ ਪਰ ਕਿਸੇ ਦਾ ਤੋੜੀਏ ਨਾ। ਐਵੇਂ ਬੈਠ ਕੇ ਮਨ ਦੀ ਮੌਜ ਅੰਦਰ ਬੇੜੀ ਕਿਸੇ ਅੰਤਾਰੂ ਦੀ ਰੋੜੀਏ ਨਾ। ਭਾਵੇਂ ਆਪਣਾ ਆਪ ਵੀ ਲੱਗ ਜਾਵੇ, ਜਿਹਦੀ ਬਾਂਹ ਫੜੀਏ ਉਹਦੀ ਛੋੜੀਏ ਨਾ। ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਧਰਵਾਸ ਦੇ ਕੇ ਇਹਨਾਂ ਵਿਦਵਾਨ ਬ੍ਰਾਹਮਣਾਂ ਨੂੰ ਤੋਰਿਆ। ਕਹਿਣ ਲੱਗੇ, ਜਾਓ ਜਾ ਕੇ ਸ਼ੇਰ ਅਫਗਨ ਨੂੰ ਕਹਿ ਦਿਓ ਕਿ ਜੇ ਸਾਡੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਮੁਸਲਮਾਨ ਬਣ ਜਾਣ, ਅਸੀਂ ਸਾਰੇ ਮੁਸਲਮਾਨ ਬਣ ਜਾਵਾਂਗੇ। ਸ਼ੇਰ ਅਫਗਨ ਨੂੰ ਲਿਖਤੀ ਤੌਰ ਤੇ ਬ੍ਰਾਹਮਣਾਂ ਨੂੰ ਦਿੱਤਾ। ਉਹ ਪੱਤਰ ਪਹੁੰਚਿਆ ਔਰੰਗਜ਼ੇਬ ਦੇ ਕੋਲ। ਔਰੰਗਜ਼ੇਬ ਨੇ ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪੇਸ਼ ਕਰਨ ਦਾ ਹੁਕਮ ਜਾਰੀ ਕਰ ਦਿੱਤਾ। ਇੱਧਰ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਪਾਵਨ ਧਰਤੀ ਤੋਂ, ਸ਼੍ਰੀ Anandpur Sahib ਦੀ ਧਰਤੀ ਤੋਂ ਚਾਲਾ ਪਾਇਆ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਊਦਾ ਜੀ, ਭਾਈ ਗੁਰਦਿੱਤਾ ਜੀ ਤੇ ਨਾਲ ਸਤਿਕਾਰਯੋਗ ਬਾਬਾ ਜੈਤਾ ਜੀ, 6 ਗੁਰਸਿੱਖਾਂ ਨੂੰ ਨਾਲ ਲੈ ਕੇ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਚਾਲਾ ਪਾਇਆ। ਪਟਿਆਲਾ ਬਹਾਦਰਗੜ੍ਹ ਤੋਂ ਹੁੰਦੇ ਹੋਏ ਆਗਰੇ ਦੀ ਧਰਤੀ ਤੇ ਪਹੁੰਚੇ ਤੇ ਵਿਉਂਤਮਈ ਢੰਗ ਦੇ ਨਾਲ ਦਿੱਤੀ ਹੈ ਗ੍ਰਿਫਤਾਰੀ। 3 ਗੁਰਸਿੱਖ ਨਾਲ ਗ੍ਰਿਫਤਾਰ ਹੋਏ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਗੁਰਦੇਵ ਪਾਤਸ਼ਾਹ।